ਕਾਂਗਰਸ ਦੇ ਬਲਾਕ ਪ੍ਰਧਾਨ ਧਨੌਲਾ ਦੇ ਇੱਕ ਕਾਂਗਰਸੀ ਆਗੂ ਤੇ ਗੋਲੀਆਂ ਚੱਲੀਆਂ ਨੇ ਤੇ ਉਸ ਤੇ ਹਮਲਾ ਹੋਇਆ। ਉਸ ਦੇ ਨਾਲ ਕੁੱਟਮਾਰ ਤੋਂ ਇਲਾਵਾ ਗੋਲੀ ਉਸ ਦੇ ਪੈਰ ਤੇ ਲੱਗੀ ਹੈ, ਜਿਸ ਤੋਂ ਬਾਅਦ ਗੰਭੀਰ ਹਾਲਤ ਵਿੱਚ ਉਸ ਨੂੰ DMC ਰੈਫਰ ਕੀਤਾ ਗਿਆ ਹੈ। ਜਾਣਕਾਰੀ ਮੁਤਾਬਕ ਸੁਰਿੰਦਰਪਾਲ ਸਿੰਘ ਜਦੋਂ ਆਪਣੇ ਖੇਤਾਂ ਵਿੱਚ ਗਏ ਸਨ ਤਾਂ ਉਹਨਾਂ ਤੇ ਇਹ ਜਾਨਲੇਵਾ ਹਮਲਾ ਕੀਤਾ ਗਿਆ, ਜਿਸ ਤੋਂ ਬਾਅਦ ਉਹਨਾਂ ਤੇ ਗੋਲੀਆਂ ਚਲਾਉਣ ਤੋਂ ਇਲਾਵਾ ਉਹਨਾਂ ਨਾਲ ਕੁੱਟਮਾਰ ਹੋਈ ਤੇ ਪੁਲਿਸ ਨੇ ਇਸ ਸੰਬੰਧੀ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਬੰਦੇ ਤਾਂ ਜੀ ਹੁਣ ਇਨਵੈਸਟੀਗੇਸ਼ਨ ਜਾਂ ਉਹ ਦੱਸਣਗੇ ਬਿਆਨ ਤੇ, ਮੈਂ ਉਸ ਟਾਈਮ ਕੋਲੇ ਨਹੀਂ ਸੀਗਾ ਤੇ ਕੋਈ ਮੈਂ ਇਸ ਤਰ੍ਹਾਂ ਦਾ ਬਿਆਨ ਵੀ ਨਹੀਂ ਦੇਣਾ ਚਾਹੁੰਦਾ ਜਿਹਦੇ ਨਾਲ ਜਿਹੜੀ ਇਨਵੈਸਟੀਗੇਸ਼ਨ ਪ੍ਰਭਾਵਿਤ ਹੋਵੇ। ਠੀਕ ਹੈ, ਬਹੁਤ ਮਾੜੀ ਘਟਨਾ ਵਾਪਰੀ ਹੈ ਜਿਹੜੀ ਮਤਲਬ ਲਾ ਐਂਡ ਆਰਡਰ the position ਤੁਹਾਨੂੰ ਪਤਾ ਹੀ ਹੈ, ਜਿਵੇਂ ਰੋਜ਼ ਹੀ ਗੈਂਗਵਾਰ ਹੋ ਰਹੀ ਹੈ ਤੇ ਇੱਕ ਭਲੇ ਮਾਨਸ ਬੰਦੇ ਨੂੰ ਉਹਦੇ ਖੇਤ ਕੰਮ ਕਰਦੇ ਨੂੰ ਆ ਕੇ 20-25 ਬੰਦੇ ਅੰਨ੍ਹੇਵਾਹ ਗੋਲੀਆਂ ਮਾਰਨ, ਕੁੱਟਮਾਰ ਕਰਨ, ਤੇ ਮੈਂ ਇਹ ਚੀਜ਼ ਦੀ ਨਿਖੇਧੀ ਕਰਦਾ। ਤੇ ਅਸੀਂ ਆਪਣੇ ਇਸ ਆਗੂ ਦੇ, ਸਾਡਾ ਬਲਾਕ ਪ੍ਰਧਾਨ ਆ ਬਰਨਾਲਾ ਰੂਰਲ 2 ਦਾ, ਅਸੀਂ ਪੂਰੀ ਜ਼ਿਲ੍ਹਾ ਕਾਂਗਰਸ ਕਮੇਟੀ, ਪੂਰੀ ਪੰਜਾਬ ਪ੍ਰਦੇਸ਼ ਕਮੇਟੀ ਦੇ ਨਾਲ ਆ ਤੇ ਪੂਰਾ ਡਟ ਕੇ ਦੇ ਨਾਲ ਖੜਾਂਗੇ। ਜਿੱਥੇ ਵੀ ਕੋਈ ਲੋੜ ਪਈ ਕੋਈ ਐਜੀਟੇਸ਼ਨ ਕਰਨ ਦੀ ਇਨਸਾਫ ਲਈ ਤੇ ਉਹ ਸਾਰਾ ਕੁਝ ਕਰਾਂਗੇ। ਅਸੀਂ ਆਪਦੇ ਜਿਹੜੇ ਸਟੇਟ ਆਗੂਆਂ ਦੇ ਅਸੀਂ ਧਿਆਨ 'ਚ ਲਿਆ ਦਿੱਤੀ ਆ। ਜਲਦੀ ਇਹਦੇ ਸੰਬੰਧੀ ਜੇ ਕੋਈ ਪੁਲਿਸ ਦੀ ਕਾਰਗੁਜ਼ਾਰੀ ਢਿੱਲੀ ਹੋਈ ਜਾਂ ਉਹ ਬੰਦੇ ਨਾ ਫੜੇ ਗਏ ਜਾਂ ਉਹਨਾਂ ਨੂੰ ਬਣਦੀ ਕਾਰਵਾਈ ਨਾ ਹੋਈ ਤਾਂ ਬਹੁਤ ਜਲਦੀ ਤੁਸੀਂ ਜਿਹੜੀ ਇੱਥੋਂ ਦੀ ਕਾਂਗਰਸ ਤੋਂ ਸੜਕਾਂ ਤੇ ਆਊਗੀ।
ਤੇ ਮਰੀਜ਼ ਨੂੰ ਕਿੱਥੇ ਰੈਫਰ ਕੀਤਾ ਗਿਆ?
ਮਰੀਜ਼ ਨੂੰ ਉਹ ਜਿਹੜੀ ਕੇਰਾਂ ਤਾਂ ਜਿਹੜੇ ਸਰਕਾਰੀ ਹਸਪਤਾਲ ਤੋਂ ਦੇ ਵਿੱਚੋਂ ਤਾਂ ਉਹ ਫਰੀਦਕੋਟ ਜਾਂ ਪਟਿਆਲੇ ਕਰਦੇ, ਪਰ ਅਸੀਂ DMC ਲੈ ਕੇ ਚੱਲੇ ਹਾਂ।
ਸਾਨੂੰ ਇੰਟੀਮੇਸ਼ਨ ਆਈ ਸੀ ਜੀ ਵੀ ਇੱਥੇ ਮਾਨਾ ਪਿੰਡੀ ਕੋਲ ਇੱਕ ਲੜਾਈ ਹੋਈ ਆ, ਸੁਰਿੰਦਰਪਾਲ ਸਿੰਘ ਉਰਫ ਬਾਲਾ ਜਿਨ੍ਹਾਂ ਦਾ ਨਾਮ, ਉਹਨਾਂ ਦੀ ਕਾਲਾ ਧਨੌਲਾ ਜਿਹੜਾ ਆਪਣਾ ਗੈਂਗਸਟਰ ਹੈਗਾ ਉਹਦੇ ਵੱਲੋਂ ਤੇ ਉਹਦੇ ਅਨਨੋਨ ਬੰਦਿਆਂ ਵੱਲੋਂ ਕੁੱਟਮਾਰ ਹੋਈ ਆ। ਨਹੀਂ, ਅਸੀਂ ਆਏ ਆਂਗੇ ਜੀ ਹਸਪੀਟਲ, ਡਾਕਟਰ ਸਾਹਿਬ ਤੋਂ MLR ਲੈਂਦੇ ਹਾਂ, ਉਸ ਤੋਂ ਬਾਅਦ ਹੀ ਪਤਾ ਲੱਗੂਗਾ। ਡਾਕਟਰ ਸਾਹਿਬ ਦੀ ਓਪੀਨੀਅਨ ਤੇ ਉਹਨਾਂ ਦੇ ਸਟੇਟਮੈਂਟ ਰਿਕਾਰਡ ਕਰਾਂਗੇ, ਉਸ ਤੋਂ ਬਾਅਦ ਜੋ ਬਣਦੀ ਹੋਈ ਕਾਰਵਾਈ ਅਮਲ ਚ ਲਿਆਵਾਂਗੇ। ਹਾਂਜੀ, ਰੈਫਰ ਕਰ ਦਿੱਤਾ।
ਕਾਂਗਰਸ ਦੇ ਬਲਾਕ ਪ੍ਰਧਾਨ ਧਨੌਲਾ ਦੇ ਇੱਕ ਕਾਂਗਰਸੀ ਆਗੂ ਤੇ ਗੋਲੀਆਂ ਚੱਲੀਆਂ ਨੇ ਤੇ ਉਸ ਤੇ ਹਮਲਾ ਹੋਇਆ। ਉਸ ਦੇ ਨਾਲ ਕੁੱਟਮਾਰ ਤੋਂ ਇਲਾਵਾ ਗੋਲੀ ਉਸ ਦੇ ਪੈਰ ਤੇ ਲੱਗੀ ਹੈ, ਜਿਸ ਤੋਂ ਬਾਅਦ ਗੰਭੀਰ ਹਾਲਤ ਵਿੱਚ ਉਸ ਨੂੰ DMC ਰੈਫਰ ਕੀਤਾ ਗਿਆ ਹੈ। ਜਾਣਕਾਰੀ ਮੁਤਾਬਕ ਸੁਰਿੰਦਰਪਾਲ ਸਿੰਘ ਜਦੋਂ ਆਪਣੇ ਖੇਤਾਂ ਵਿੱਚ ਗਏ ਸਨ ਤਾਂ ਉਹਨਾਂ ਤੇ ਇਹ ਜਾਨਲੇਵਾ ਹਮਲਾ ਕੀਤਾ ਗਿਆ, ਜਿਸ ਤੋਂ ਬਾਅਦ ਉਹਨਾਂ ਤੇ ਗੋਲੀਆਂ ਚਲਾਉਣ ਤੋਂ ਇਲਾਵਾ ਉਹਨਾਂ ਨਾਲ ਕੁੱਟਮਾਰ ਹੋਈ ਤੇ ਪੁਲਿਸ ਨੇ ਇਸ ਸੰਬੰਧੀ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਬੰਦੇ ਤਾਂ ਜੀ ਹੁਣ ਇਨਵੈਸਟੀਗੇਸ਼ਨ ਜਾਂ ਉਹ ਦੱਸਣਗੇ ਬਿਆਨ ਤੇ, ਮੈਂ ਉਸ ਟਾਈਮ ਕੋਲੇ ਨਹੀਂ ਸੀਗਾ ਤੇ ਕੋਈ ਮੈਂ ਇਸ ਤਰ੍ਹਾਂ ਦਾ ਬਿਆਨ ਵੀ ਨਹੀਂ ਦੇਣਾ ਚਾਹੁੰਦਾ ਜਿਹਦੇ ਨਾਲ ਜਿਹੜੀ ਇਨਵੈਸਟੀਗੇਸ਼ਨ ਪ੍ਰਭਾਵਿਤ ਹੋਵੇ। ਠੀਕ ਹੈ, ਬਹੁਤ ਮਾੜੀ ਘਟਨਾ ਵਾਪਰੀ ਹੈ ਜਿਹੜੀ ਮਤਲਬ ਲਾ ਐਂਡ ਆਰਡਰ the position ਤੁਹਾਨੂੰ ਪਤਾ ਹੀ ਹੈ, ਜਿਵੇਂ ਰੋਜ਼ ਹੀ ਗੈਂਗਵਾਰ ਹੋ ਰਹੀ ਹੈ ਤੇ ਇੱਕ ਭਲੇ ਮਾਨਸ ਬੰਦੇ ਨੂੰ ਉਹਦੇ ਖੇਤ ਕੰਮ ਕਰਦੇ ਨੂੰ ਆ ਕੇ 20-25 ਬੰਦੇ ਅੰਨ੍ਹੇਵਾਹ ਗੋਲੀਆਂ ਮਾਰਨ, ਕੁੱਟਮਾਰ ਕਰਨ, ਤੇ ਮੈਂ ਇਹ ਚੀਜ਼ ਦੀ ਨਿਖੇਧੀ ਕਰਦਾ। ਤੇ ਅਸੀਂ ਆਪਣੇ ਇਸ ਆਗੂ ਦੇ, ਸਾਡਾ ਬਲਾਕ ਪ੍ਰਧਾਨ ਆ ਬਰਨਾਲਾ ਰੂਰਲ 2 ਦਾ, ਅਸੀਂ ਪੂਰੀ ਜ਼ਿਲ੍ਹਾ ਕਾਂਗਰਸ ਕਮੇਟੀ, ਪੂਰੀ ਪੰਜਾਬ ਪ੍ਰਦੇਸ਼ ਕਮੇਟੀ ਦੇ ਨਾਲ ਆ ਤੇ ਪੂਰਾ ਡਟ ਕੇ ਦੇ ਨਾਲ ਖੜਾਂਗੇ। ਜਿੱਥੇ ਵੀ ਕੋਈ ਲੋੜ ਪਈ ਕੋਈ ਐਜੀਟੇਸ਼ਨ ਕਰਨ ਦੀ ਇਨਸਾਫ ਲਈ ਤੇ ਉਹ ਸਾਰਾ ਕੁਝ ਕਰਾਂਗੇ। ਅਸੀਂ ਆਪਦੇ ਜਿਹੜੇ ਸਟੇਟ ਆਗੂਆਂ ਦੇ ਅਸੀਂ ਧਿਆਨ 'ਚ ਲਿਆ ਦਿੱਤੀ ਆ। ਜਲਦੀ ਇਹਦੇ ਸੰਬੰਧੀ ਜੇ ਕੋਈ ਪੁਲਿਸ ਦੀ ਕਾਰਗੁਜ਼ਾਰੀ ਢਿੱਲੀ ਹੋਈ ਜਾਂ ਉਹ ਬੰਦੇ ਨਾ ਫੜੇ ਗਏ ਜਾਂ ਉਹਨਾਂ ਨੂੰ ਬਣਦੀ ਕਾਰਵਾਈ ਨਾ ਹੋਈ, ਤਾਂ ਬਹੁਤ ਜਲਦੀ ਤੁਸੀਂ ਜਿਹੜੀ ਇੱਥੋਂ ਦੀ ਕਾਂਗਰਸ ਤੋਂ ਸੜਕਾਂ ਤੇ ਆਊਗੀ।
ਤੇ ਮਰੀਜ਼ ਨੂੰ ਕਿੱਥੇ ਰੈਫਰ ਕੀਤਾ ਗਿਆ?
ਮਰੀਜ਼ ਨੂੰ ਉਹ ਜਿਹੜੀ ਕੇਰਾਂ ਤਾਂ ਜਿਹੜੇ ਸਰਕਾਰੀ ਹਸਪਤਾਲ ਤੋਂ ਦੇ ਵਿੱਚੋਂ ਤਾਂ ਉਹ ਫਰੀਦਕੋਟ ਜਾਂ ਪਟਿਆਲੇ ਕਰਦੇ, ਪਰ ਅਸੀਂ DMC ਲੈ ਕੇ ਚੱਲੇ ਹਾਂ।
ਇਹ ਸਾਨੂੰ ਇੰਟੀਮੇਸ਼ਨ ਆਈ ਸੀ ਜੀ ਵੀ ਇੱਥੇ ਮਾਨਾ ਪਿੰਡੀ ਕੋਲ ਇੱਕ ਲੜਾਈ ਹੋਈ ਆ, ਸੁਰਿੰਦਰਪਾਲ ਸਿੰਘ ਉਰਫ ਬਾਲਾ ਜਿਨ੍ਹਾਂ ਦਾ ਨਾਮ, ਉਹਨਾਂ ਦੀ ਕਾਲਾ ਧਨੌਲਾ ਜਿਹੜਾ ਆਪਣਾ ਗੈਂਗਸਟਰ ਹੈਗਾ, ਉਹਦੇ ਵੱਲੋਂ ਤੇ ਉਹਦੇ ਅਨਨੋਨ ਬੰਦਿਆਂ ਵੱਲੋਂ ਕੁੱਟਮਾਰ ਹੋਈ ਆ। ਨਹੀਂ, ਅਸੀਂ ਆਏ ਆਂਗੇ ਜੀ ਹਸਪੀਟਲ, ਡਾਕਟਰ ਸਾਹਿਬ ਤੋਂ MLR ਲੈਂਦੇ ਹਾਂ, ਉਸ ਤੋਂ ਬਾਅਦ ਹੀ ਪਤਾ ਲੱਗੂਗਾ। ਡਾਕਟਰ ਸਾਹਿਬ ਦੀ ਓਪੀਨੀਅਨ ਤੇ ਉਹਨਾਂ ਦੇ ਸਟੇਟਮੈਂਟ ਰਿਕਾਰਡ ਕਰਾਂਗੇ, ਉਸ ਤੋਂ ਬਾਅਦ ਜੋ ਬਣਦੀ ਹੋਈ ਕਾਰਵਾਈ ਅਮਲ ਚ ਲਿਆਵਾਂਗੇ। ਹਾਂਜੀ, ਰੈਫਰ ਕਰ ਦਿੱਤਾ।